ਹਾਂਜੀ ਦੋਸਤੋ, welcome back my YouTube channel Veerpal vlog। ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ। ਗਾਇਸ, ਇੱਥੇ ਆਪਾਂ ਮੂਲੀ ਵਾਲੇ ਪਰੌਂਠੇ ਪਕਾਉਂਦੇ ਪਏ ਸੀ, ਬੱਚਿਆਂ ਦੀ ਫਰਮਾਇਸ਼ ਸੀਗੀ। ਪਹਿਲਾਂ ਵੇਖ ਲਓ ਗੋਭੀ ਵਾਲੇ ਬਣਾਏ ਸੀਗੇ, ਅੱਜ ਆਪਾਂ ਫਿਰ ਮੂਲੀ ਵਾਲੇ। ਘਰੇ ਜਿਹੜੀ ਚੀਜ਼ ਲੱਗੀ ਹੋਵੇ ਉਹਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹਨਾ। ਤੇ ਖਾ ਲਓ ਜੀ ਮੂਲੀ ਵਾਲੇ ਪਰੌਂਠੇ। ਸਵੇਰ ਸਵੇਰ ਦਾ ਟਾਈਮ ਹੈ ਗਾਇਸ, ਬੱਚਿਆਂ ਨੇ ਸਕੂਲ ਜਾਣਾ ਸੀ ਤੇ ਮੈਂ ਮੂਲੀ ਵਾਲੇ ਪਰੌਂਠੇ ਪਕਾਉਣ ਲੱਗੀ ਸੀ ਗਾਇਸ। ਇੱਦਾਂ ਪਾਉਂਦੇ ਆ, ਮੇਰੇ ਤੋਂ ਨਾ ਲੋਕੀ ਜਿਵੇਂ ਪੇੜੇ 'ਚ ਪਾ ਕੇ ਪਕਾ ਲੈਂਦੇ ਰੋਟੀ, ਉੱਦਾਂ ਮੇਰੇ ਤੋਂ ਟੁੱਟ ਜਾਂਦੀ ਹੈ, ਮੇਰੇ ਤੋਂ ਤਾਂ ਬਣਦੀ ਨਹੀਂ। ਮੈਂ ਨਾ ਦੋ ਰੋਟੀਆਂ ਵੇਲਦੀ ਹਾਂ ਛੋਟੀ ਛੋਟੀਆਂ, ਫਿਰ ਉਹਦੇ ਵਿੱਚ ਪਾ ਕੇ ਤੇ ਫਿਰ ਮੈਂ ਬਣਾਉਂਦੀ ਹਾਂ। ਤੇ ਫਿਰ ਗਾਇਸ ਬੱਚੇ ਬਾਹਰ ਚਲੇ ਗਏ ਸੀਗੇ ਤੇ ਮੈਂ ਕਿਹਾ ਚੱਲ ਥੋੜ੍ਹੀ ਮਤਲਬ ਵੀਡੀਓ ਸ਼ੂਟ ਕਰਦੇ। ਸਵੇਰ ਸਵੇਰ ਦਾ ਟਾਈਮ ਹੈ, ਦੇਖੋ ਕਿੰਨੀ ਧੁੰਦ ਆ, ਕਿੰਨਾ ਖਲਾਰਾ ਪਿਆ ਹੋਇਆ ਵਾ ਵਿਹੜੇ ਦੇ ਵਿੱਚ। ਵੇਖ, ਮੈਂ ਪਹਿਲਾਂ ਵੀ ਆਪਣੇ ਵਲੌਗ ਦੇ ਵਿੱਚ ਇਹ ਚੀਜ਼ ਦਿਖਾਈ ਆ, ਕਿਉਂਕਿ ਨਾ ਬਹੁਤ ਜ਼ਿਆਦਾ ਗੰਦ ਸੀ ਤੇ ਗਲੀ ਦੇ ਸਾਡੇ ਚਿੱਕੜ ਝਾੜ ਬਣਿਆ ਪਿਆ, ਕਿਉਂਕਿ ਮੀਂਹ ਆਇਆ ਸੀਗਾ ਤੇ ਥੜਾ ਵੀ ਸੁੰਬਰਨ ਵਾਲਾ ਗਾ ਤੇ ਬਹੁਤ ਹੀ ਜਣੀ ਠਾਰੀ ਜਿਹੀ ਵਾਲਾ ਮੌਸਮ ਸੀਗਾ, ਬਹੁਤ ਠੰਡ ਸੀ। ਦੇਖੋ ਧੁੰਦ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਹੈਗੀ ਆ, ਬਹੁਤ ਜ਼ਿਆਦਾ ਵਾ ਠੰਡ ਤਾਂ। ਤੇ ਫਿਰ ਵਿੱਚ ਵਿੱਚ ਕਿਤੇ ਕਿਤੇ ਧੁੱਪ ਵੀ ਲੱਗਣ ਲੱਗ ਜਾਂਦੀ ਹੈ। ਤੇ ਸਾਡੇ ਤਾਂ ਨਾ ਗਲੀ ਦਾ ਬਹੁਤ ਬੁਰਾ ਹਾਲ ਆ, ਜਦੋਂ ਨਾਲੀ ਬਣੂਗੀ ਫਿਰ ਜਾ ਕੇ ਸਾਰਾ ਹੋਊਗਾ ਸੈੱਟ ਬਾਟ। ਤੇ ਅੱਜ ਦਾ ਤੁਸੀਂ ਦੇਖ ਸਕਦੇ ਆ ਬਾਹਰੋਂ ਕੁਝ ਇੱਦਾਂ ਦਾ ਵਾ। ਫਾਈਨਲੀ ਆਪਾਂ ਸਾਰਾ ਕੰਮ ਕਰ ਲਿਆ ਖਤਮ, ਅੰਦਰ ਵੀ ਲਾ ਦਿੱਤਾ ਗਾਇਸ ਝਾੜੂ, ਆਪਾਂ ਬਾਹਰ ਵੀ ਲਾ ਦਿੱਤਾ ਜਿੱਦਾਂ ਤੁਹਾਨੂੰ ਦਿਖਾਇਆ ਸੀ। ਹੁਣ ਮੈਂ ਚਾਹ ਪੀਣ ਲੱਗੀ ਸੀ, ਚਾਹ ਬਣਾ ਲਈ ਆ। ਤੇ ਨਾ ਮੈਨੂੰ ਬਹੁਤ ਹੀ ਜ਼ਿਆਦਾ ਬੁਰਾ ਲੱਗਦਾ, ਇੰਨਾ ਜ਼ਿਆਦਾ ਕਿ ਮੈਂ ਇਹਨਾਂ ਦੋ ਕਿ ਦੋ ਘੰਟੇ ਰੋਜ਼ ਹੀ ਰੋਜ਼ ਹੀ ਮੈਂ ਲੱਗੀ ਰਹਿੰਦੀ ਇੱਕ ਚੀਜ਼ ਨੂੰ। ਤੇ ਚਾਹ ਦੇਖ ਲਓ ਜੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਕਲਰ ਦੇਖੋ ਜਿੱਦਾਂ ਦਾ ਮੈਨੂੰ ਚਾਹੀਦਾ ਹੁੰਦਾ, ਬਿਲਕੁਲ ਉੱਦਾਂ ਦੀ ਬਣੀ ਹੈ ਚਾਹ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਆਹ ਦੇਖ ਸਕਦੇ ਆ। ਹੁਣ ਆਪਾਂ ਇਹਨੂੰ ਕੱਪ 'ਚ ਪਾ ਕੇ ਤੇ ਚਾਹ ਪੀਵਾਂਗੇ। ਤੇ ਜਿਹਨੂੰ ਜਿਹਨੇ ਚਾਹ ਪੀਣੀ ਆ ਤੇ ਪੰਜੀਰੀ ਖਾਣੀ ਆ, ਆ ਜਾਓ ਜੀ। ਇੱਕ ਹੋਰ ਚੀਜ਼, ਮੈਂ ਨਾ ਪੰਜੀਰੀ ਖਾਣੀ ਆ ਨਾ, ਹੁਣ ਮੈਂ ਥੋੜ੍ਹੀ ਖਾ ਲੈਂਦੀ ਹਾਂ, ਪਹਿਲਾਂ ਮੇਰੇ ਤੋਂ ਖਾਧੀ ਨਹੀਂ ਜਾਂਦੀ ਸੀਗੀ। ਤੇ ਆਹ ਦੇਖੋ ਮੇਰੇ ਫੇਸ ਦੇ ਉੱਪਰ ਨਾ, ਮੇਰੇ ਨੋਜ਼ 'ਤੇ ਦੋ ਫਿੰਸੀਆਂ, ਤਿੰਨ ਤਿੰਨ ਫਿੰਸੀਆਂ, ਇੱਕ ਮੇਰੀ ਉੱਪਰ ਲਿਪਸ 'ਤੇ ਹੋਈ ਵੀ ਆ, ਦੇਖ ਸਕਦੇ ਆ। ਦੇਖ ਲਿਆ ਨਾ ਤੁਸੀਂ, ਹੁਣ ਮੇਰੇ ਨਾ ਫਿੰਸੀਆਂ ਹੋਣ ਲੱਗ ਗਈਆਂ, ਪਤਾ ਨਹੀਂ ਕਿਉਂ ਮੇਰੇ ਫਿੰਸੀਆਂ ਜਦੋਂ ਹੋ ਜਾਂਦੀਆਂ ਨਾ ਬਹੁਤ ਭੱਦੀਆਂ ਹੀ ਲੱਗਦੀਆਂ। ਪਤਾ ਕਿਉਂ? ਜਦੋਂ ਇਹ ਜਾਂਦੀਆਂ ਵਾ ਤੇ ਜਦੋਂ ਇਹ ਖਤਮ ਮਤਲਬ ਠੀਕ ਹੋ ਜਾਂਦੀਆਂ, ਇਹਨਾਂ ਦੇ ਤੇ ਦਾਗ ਹੁੰਦੇ ਨਾ ਬਹੁਤ ਭੱਦੇ ਲੱਗਦੇ, ਇੰਨੇ ਜ਼ਿਆਦਾ ਬੁਰੇ ਲੱਗਦੇ ਆ ਹਨਾ। ਤੇ ਤੁਸੀਂ ਜ਼ਰੂਰ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ ਕਿ ਕਿੱਥੋਂ ਕਿੱਥੋਂ ਮੇਰਾ ਵਲੌਗ ਦੇਖਦੇ ਹੋ। ਪਲੀਜ਼ ਲਾਈਕ ਕਰਕੇ ਨਾਲ ਪਿਆਰਾ ਕਮੈਂਟ ਵੀ ਕਰ ਦਿਆ ਕਰੋ। ਮਿਲਦੇ ਆਪਾਂ। ਹਾਂਜੀ ਦੇਖੋ, ਕੁਝ ਕੁ ਗੱਲਾਂ ਜ਼ਰੂਰੀ ਤੁਹਾਡੇ ਨਾਲ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਪਤਾ ਤਾਂ ਹੈ ਤੁਹਾਨੂੰ, ਮੈਂ ਫਿਰ ਵੀ ਦੱਸਣਾ ਚਾਹੁੰਦੀ ਹਾਂ ਤੁਹਾਨੂੰ, ਤੇ ਧਿਆਨ ਨਾਲ ਸੁਣ ਲਿਓ। ਦੇਖੋ, ਮੈਂ ਜਿੱਥੋਂ ਤੱਕ ਦੇਖਿਆ ਕਿ ਮੇਰੇ ਜਿਹੜੇ ਸਬਸਕ੍ਰਾਈਬਰ ਆ, ਉਹਨਾਂ ਤੋਂ ਜ਼ਿਆਦਾ ਮੇਰੇ ਉਹ ਵੀਡੀਓ ਦੇਖਦੇ ਜਿਹੜੇ ਮੇਰੇ ਸਬਸਕ੍ਰਾਈਬ ਨਹੀਂ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆਗਾ। ਆ ਗਿਆ ਜੀ ਮੇਰਾ ਮੁੰਡਾ ਜਿਹਨੂੰ ਮੈਂ ਯਾਦ ਕੀਤਾ, ਸੌ ਸਾਲ ਹੋਏ ਮੇਰੇ ਪੁੱਤ ਦੀ ਉਮਰ। ਉਹ ਦੇਖੋ ਵਾਰੀ ਵਿੱਚ ਦੀ।
ਓ ਆ ਗਿਆ, ਆ ਗਿਆ। ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਦੇਖਦੇ ਆ ਤੇ ਤੁਸੀਂ ਯਾਰ ਸਬਸਕ੍ਰਾਈਬ ਕਰ ਲਓ ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ, ਸੱਚ ਸੌਰੀ, ਤੇ ਤੁਸੀਂ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ ਤੇ ਦੇਖਦੇ ਤਾਂ ਹੈਗੇ ਆ, ਜਲਦੀ ਜਲਦੀ ਪਲੀਜ਼ ਮੇਰੇ ਟੈਨ ਕੇ ਕਰ ਦਿਓ ਤੇ ਦੇਖ ਕੇ ਲਾਈਕ ਵੀ ਕਰ ਦਿਆ ਕਰੋ, ਤੁਹਾਡਾ ਕੁਝ ਨਹੀਂ ਜਾਂਦਾ। ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਤੁਸੀਂ ਮੇਰੀ ਵੀਡੀਓ ਦੇਖ ਕੇ ਲਾਈਕ ਕਰ ਦਿਆ ਕਰੋ, ਤੁਹਾਡਾ ਕੁਝ ਨਹੀਂ ਜਾਂਦਾ ਗਾ। ਤੁਸੀਂ ਵੇਖਦੇ ਵੀ ਤਾਂ ਹੈਗੇ ਹੀ ਆ, ਲਾਈਕ ਕਰ ਦਿਓ, ਇਹਨਾਂ ਨਾਲ ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼, ਠੀਕ ਹੈ ਨਾ। ਆਪਾਂ ਮਿਲਦੇ ਹਾਂ ਤੁਹਾਨੂੰ ਚਾਹ ਪਾਣੀ ਪੀ ਕੇ, ਠੀਕ ਹੈ ਜੀ। ਮੇਰਾ ਮੁੰਡਾ ਆ ਗਿਆ, ਮੈਂ ਰੋਟੀ ਰੂਟੀ ਵੀ ਦੇਣੀ ਆ। ਮੈਂ ਪੀ ਲਈ ਚਾਹ ਤੇ ਪਰ ਮੇਰੇ ਮੁੰਡੇ ਨੇ ਆਉਂਦੇ ਸਾਰ ਹੀ, ਮੈਂ ਜਦੋਂ ਵੀਡੀਓ ਰੋਕੀ, ਆਉਂਦੇ ਸਾਰ ਹੀ ਉਹਨੇ ਫੋਨ ਨੂੰ ਫੜ ਲਿਆ, ਕਹਿੰਦਾ ਮੰਮੀ ਮੂਸੇ ਵਾਲੇ ਦਾ ਗਾਣਾ ਆਇਆ ਨਵਾਂ। ਅੱਜ ਸਕੂਲ ਜਾਣ ਲੱਗੇ ਹੀ ਕਹਿੰਦਾ ਸੀ ਮੰਮੀ ਨਵਾਂ ਗਾਣਾ ਆਉਣਾ ਸੁਣ ਲਈ, ਮੈਂ ਤਾਂ ਚੇਤੇ ਹੀ ਭੁੱਲ ਗਿਆ ਸੀਗਾ। ਤੇ ਮੇਰੇ ਮੁੰਡੇ ਨੇ ਆਉਂਦੇ ਸਾਰ ਹੀ ਸੁਣਿਆ ਤੇ ਮਿਲੀਅਨ ਤੋਂ ਉੱਪਰ ਚਲਿਆ ਗਿਆ ਜਣੀ ਦੀ। ਤੇ ਵੇਖ ਖੁਸ਼ੀ ਕਿੰਨੀ ਹੁੰਦੀ ਹੈ ਨਾ ਵੀ ਮਤਲਬ ਜਿਹੜਾ ਬੰਦਾ ਇਸ ਜੱਗ ਤੇ ਹੈ ਨਹੀਂ, ਉਹ ਤਾਂ ਗਾਣੇ ਨੂੰ ਵੀ ਦੁਨੀਆ ਕਿੰਨਾ ਪਿਆਰ ਕਿੰਨਾ ਪਿਆਰ ਕਰਦੀ ਹੈ ਨਾ ਬੰਦੇ ਨੂੰ, ਕਿਉਂਕਿ ਉਹ ਬੰਦਾ ਸਹੀ ਤੇ ਸੱਚਾ ਸੀਗਾ। ਤਾਂ ਕਰਕੇ ਸਾਰੀ ਦੁਨੀਆ ਨੂੰ, ਮੇਰੇ ਹਿਸਾਬ ਨਾਲ ਤਾਂ ਸਾਰੀ ਦੁਨੀਆ ਨੂੰ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ, ਹੱਦੋਂ ਜ਼ਿਆਦਾ। ਤੇ ਪਤਾ ਨਹੀਂ ਹਜੇ ਕਰੋੜਾਂ ਤੱਕ, ਪਤਾ ਨਹੀਂ ਕਿੱਥੋਂ ਤੱਕ ਮਤਲਬ ਗਾਣਾ ਇਹ ਜਾਣਾ। ਸਾਰੇ ਗਾਣੇ ਉਹਦੇ ਮਤਲਬ ਹਿੱਟ ਹੋਇਆ ਪੂਰੇ, ਕੋਈ ਇੱਦਾਂ ਦਾ ਹੈ ਨਹੀਂ ਆ Song ਜਿਹੜਾ ਉਹਦਾ ਮਤਲਬ ਵੀ ਮਤਲਬ ਘੱਟ ਚੱਲਿਆ ਹੋਊਗਾ, ਬਹੁਤ ਜ਼ਿਆਦਾ। ਮਤਲਬ ਸਾਡੇ ਵੀ ਬਾਰ ਦੇ ਕੋਲ ਦੀ ਕੋਈ ਵੀ ਟਰੈਕਟਰ ਜਾਂ ਕੁਛ ਵੀ ਲੰਘਦਾ ਨਾ, ਉੱਪਰ ਮਤਲਬ ਮੂਸੇ ਵਾਲੇ ਦੇ ਗਾਣੇ ਲੱਗੇ ਹੁੰਦੇ ਆ, ਇੰਨਾ ਜ਼ਿਆਦਾ ਫੇਮਸ ਆ ਉਹ ਨਾ। ਤੇ ਦੇਖੋ ਜੱਗ 'ਤੇ ਰਹਿਣ ਤੋਂ ਬਾਅਦ, ਮਤਲਬ ਨਾ ਰਹਿਣ ਤੋਂ ਬਾਅਦ ਵੀ ਬੰਦਾ ਇੰਨਾ ਦੁਨੀਆ 'ਤੇ ਨਾਮ ਕਮਾਵੇ, ਫੇਮਸ ਹੋਇਆ, ਤੇ ਜੇ ਉਹਦੇ ਮਾਂ ਪਿਓ ਨੂੰ ਕਿੰਨਾ ਫਖਰ ਹੁੰਦਾ ਕਿ ਆਪਣੇ ਬੱਚਿਆਂ, ਮਤਲਬ ਮੇਰਾ ਮੁੰਡਾ ਕਿੰਨਾ ਮਤਲਬ ਕਿੰਨੇ ਵਧੀਆ ਗਾਣੇ, ਜੇ ਉਹ 'ਚ ਗਾਣਿਆਂ ਦੇ ਵਿੱਚ ਸੱਚਾਈ ਆ, ਚੰਗੀਆਂ ਚੀਜ਼ਾਂ ਉਹਨੇ ਲਿਖੀਆਂ ਵਿੱਚ ਗਾਇਆ, ਤੇ ਫੇਰ ਹੀ ਮਤਲਬ ਇੰਨੀ ਦੁਨੀਆ ਪਸੰਦ ਕਰਦੀ ਆ। ਤੇ ਨਹੀਂ ਤਾਂ ਤੁਹਾਨੂੰ ਪਤਾ ਅੱਧੇ ਤਾਂ ਕੁਛ ਕੀ ਕੁਛ ਲੋਕ ਕਰਦੇ ਆ ਨਾ। ਤੇ ਵੀ ਜੇ ਅੱਜ ਉਹ ਜੱਗ 'ਤੇ ਹੁੰਦਾ ਤਾਂ ਕਿੰਨਾ ਵਧੀਆ ਸੀ, ਹੈ ਨਾ। ਮੈਂ ਕਿੱਧਰੋਂ ਦਾ ਕਿੱਧਰੋਂ ਦੀ ਗੱਲ ਕਿੱਧਰ ਲੈ ਆਈ। ਤੇ ਪਰ ਮੇਰੇ ਮੁੰਡਾ ਸੱਚੀ ਬਹੁਤ ਜ਼ਿਆਦਾ, ਮੈਂ ਕਹਿੰਦਾ ਨਾ ਮੈਂ ਮੂਸੇ ਵਾਲੇ ਦੇ ਪਿੰਡ ਜਾਣਾ, ਐਂ ਕਰੀ ਜਾਊਗਾ ਮੈਂ ਮੂਸੇ ਵਾਲੇ ਦੇ ਪਿੰਡ ਜਾਣਾ ਇੱਕ ਦਿਨ। ਤੇ ਇਹਦੇ ਡੈਡੀ ਵੀ ਕਹਿੰਦਾ ਸੀ, ਕਹਿੰਦਾ ਮਤਲਬ ਇੰਨੀ ਦੂਰ ਨਹੀਂ ਹੈਗਾ ਗਾ ਪਿੰਡ ਉਹਨਾਂ ਦਾ, ਲੈ ਚੱਲੂਗਾ ਤੈਨੂੰ ਕਿਤੇ ਮੈਂ, ਕੋਈ ਨਹੀਂ। ਤੇ ਮੈਂ ਕਰਦੀ ਰਹਿੰਦੀ ਵੀ ਨਹੀਂ ਨਾ ਜਾਣਾ ਗਾ, ਤੇ ਕਹੂਗਾ ਨਹੀਂ ਮੈਂ ਜਾਣਾ, ਮੈਂ ਇੱਕ ਵਾਰ ਤਾਂ ਦੇਖ ਕੇ ਆਉਣਾ ਜਿੱਥੇ ਨਾ। ਮੈਂ ਬੋਲੀ ਨਹੀਂ, ਬਾਕੀ ਤੁਸੀਂ ਸਮਝ ਸਕਦੇ ਹੋ ਕਿੱਥੇ ਆ ਨਾ ਵਿਚਾਰੇ ਦਾ ਜੋ ਕੁਛ ਵੀ ਹੋਇਆ ਸੀਗਾ। ਤੇ ਲੱਖਾਂ ਕਰੋੜਾਂ ਦੁਨੀਆ ਜਾਂਦੀ ਹੈ ਵੈਸੇ ਤਾਂ ਉੱਥੇ। ਤੇ ਬਾਕੀ ਚਲੋ ਜੋ ਬਸ ਵਾਹਿਗੁਰੂ ਨੂੰ ਮਨਜ਼ੂਰ ਹੋਣਾ, ਆਪਾਂ ਕਿਸੇ ਉਹ ਕਿਸੇ ਦੇ ਮਤਲਬ ਕਿਸਮਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਹੋਣਾ ਹੀ ਉਹ ਜੋ ਮਾਲਕ ਨੂੰ ਮਨਜ਼ੂਰ ਆ। ਤੇ ਮੈਂ ਹੁਣ ਕਿਹਾ ਤੂੰ ਚਾਹ ਪੀ ਲੈ, ਮੈਂ ਚਾਹ ਬਣਾ ਕੇ ਰੱਖੀ ਸੀ। ਵੈਸੇ ਮੈਨੂੰ ਪਤਾ ਹੁੰਦਾ ਮੇਰਾ ਮੁੰਡਾ ਇਸ ਮੌਕੇ ਨੂੰ ਆ ਜਾਂਦਾ ਵਾ। ਤੇ ਚਾਹ ਚੂਹ ਹੁਣ ਪੀ ਕੇ ਤੇ ਫਿਰ ਫੋਨ ਦੇਖੂਗਾ, ਫੋਨ ਦਾ ਸ਼ੌਕੀਨ ਆ ਉਹ, ਫੋਨ ਦੇਖੂਗਾ, ਫਿਰ ਦੇਖਾਂਗੇ ਮਤਲਬ ਦਾਲ ਸਬਜ਼ੀ ਦਾ। ਅੱਜ ਆਪਾਂ ਦਾਲ ਸਬਜ਼ੀ ਬਣਾਉਣੀ ਆ ਜੀ, ਮੂੰਗੀ ਛੋਲਿਆਂ ਦੀ ਦਾਲ ਧਰਾਂਗੇ ਹਾਰੀ ਦੇ ਵਿੱਚ, ਕਿਉਂਕਿ ਸਬਜ਼ੀਆਂ ਰੋਜ਼ ਖਾ ਖਾ ਕੇ ਆਲੂ ਮਟਰ ਗਾਜਰਾਂ ਤੇ ਬੋਰ ਜਿਹੇ ਹੋ ਗਏ ਹਾਂ। ਹੁਣ ਆਪਾਂ ਬਣਾਵਾਂਗੇ ਦਾਲ, ਅੱਜ ਦਾਲ ਖਾਵਾਂਗੇ। ਅੱਜ ਸਵੇਰੇ ਆਪਾਂ ਬਣਾਏ ਸੀਗੇ ਮੂਲੀ ਵਾਲੇ ਪਰੌਂਠੇ, ਉਹ ਵੀ ਸ਼ੂਟ ਕੀਤੀ ਹੈ ਵੀਡੀਓ ਵਿੱਚ, ਮੂਲੀ ਵਾਲੇ ਪਰੌਂਠੇ। ਕਿਤੇ ਜਵਾਕ ਕਹਿ ਦਿੰਦੇ ਮੰਮੀ ਆਲੂ ਵਾਲੇ ਪਰੌਂਠੇ ਬਣਾ ਲਾ, ਗੋਭੀ ਵਾਲੇ ਬਣਾ ਲਾ, ਅੱਜ ਮੂਲੀਆਂ ਵਾਲੇ ਬਣਾ ਤੇ।
ਤੇ ਕਿਤੇ ਮੇਥੇ ਵਾਲੀਆਂ ਰੋਟੀਆਂ ਪਕਾ ਦਿੰਦੇ ਆ। ਬਸ ਐਂ ਜੇ ਘਰੇ ਚੀਜ਼ ਲੱਗੀ ਹੋਵੇ ਤਾਂ ਬੰਦਾ ਬਣਾ ਲੈਂਦਾ ਨਾ, ਇਹ ਤਾਂ ਸੌਖਾ ਥੋੜ੍ਹਾ ਜਿਹਾ ਹੋ ਜਾਂਦਾ ਵਾ ਵੀ ਮੂਲੀਆਂ, ਪਾਲਕ, ਮੇਥੀ ਤਾਂ ਘਰੇ ਲਾਉਣੀ ਚਾਹੀਦੀ, ਵਧੀਆ ਹੁੰਦੀ ਹੈ। ਬਟ ਸਾਡੇ ਨਾਲ ਕਿ ਮੇਥੀ ਤੇ ਧਨੀਆ ਤਾਂ ਬਿਲਕੁਲ ਵੀ ਨਹੀਂ ਹੋਇਆ, ਕਿਉਂਕਿ ਠੰਡ ਜਿਹਦੇ ਨਾਲ ਮੱਚ ਗਿਆ, ਠੰਡ ਬਾਹਲੀ ਜ਼ਿਆਦਾ ਪੈਂਦੀ ਸੀ, ਉਹਦੇ ਨਾਲ ਮੱਚ ਗਿਆ। ਤੇ ਪਾਲਕ ਵਾਧੂ ਖੜੀ, ਜਿਹੜੀ ਚੀਜ਼ ਦੀ ਨਹੀਂ ਲੋੜ ਨਾ ਹੈਗੀ ਉਹ ਇੰਨੀ ਏਡੀ ਏਡੀ ਮਤਲਬ ਹੋਈ ਪਈ ਆ ਲੰਮੀ, ਦੋ ਦੋ ਤਿੰਨ ਤਿੰਨ ਗਿੱਠਾਂ ਲੰਮੀ ਹੋਈ ਪਈ ਆ। ਤੇ ਮੇਥੇ ਵੀ ਥੋੜ੍ਹੇ ਸੀਗੇ, ਚਲੋ ਉਹ ਵੀ ਹੈਗੇ ਆ। ਤੇ ਮੇਥੀ ਤੇ ਧਨੀਆ ਤਾਂ ਬਿਲਕੁਲ ਵੀ ਨਹੀਂ ਹੈਗਾ, ਉਹ ਅਸੀਂ ਵੱਢ ਲੈਂਦੇ ਥੋੜ੍ਹਾ ਬਹੁਤ ਹੁੰਦੇ ਜਦੋਂ ਅਸੀਂ ਤੁਹਾਡੀ ਦਾਲ ਸਬਜ਼ੀ 'ਚ ਪਾਉਂਦੇ, ਕਿੰਨੀ ਟੇਸਟੀ ਲੱਗਦੀ ਨਾ ਦਾਲ ਸਬਜ਼ੀ 'ਚ ਧਨੀਆ ਪਾਇਆ, ਬਹੁਤ ਵਧੀਆ ਲੱਗਦਾ। ਤੇ ਬਾਕੀ ਜੁੜੇ ਰਹੋ ਵਲੋਗ ਦੇ ਨਾਲ। ਹਾਂਜੀ, ਆਪਾਂ ਦੋ ਇੱਕ ਦੋ ਰੀਲਾਂ ਬਣਾਈਆਂ ਸੀਗੀਆਂ, ਸ਼ਾਰਟ ਵੀਡੀਓ ਬਣਾਈਆਂ ਸੀਗੀਆਂ, ਤੇ ਮੈਂ ਕਿਹਾ ਚਲੋ ਮੈਂ ਥੋੜ੍ਹਾ ਜਿਹਾ ਵਲੋਗ ਦੇ ਵਿੱਚ ਵੀ ਇੱਦਾਂ ਮੈਂ ਮਤਲਬ ਦਿਖਾ ਦੇਵਾਂ ਕਿ ਮੈਂ ਬਹੁਤ ਟਾਈਮ ਬਾਅਦ ਤਿਆਰ ਹੋਈ ਹਾਂ ਥੋੜ੍ਹਾ ਬਹੁਤਾ ਆ। ਤੇ ਰੀਲਾਂ ਬਣਾਉਣੀਆਂ ਸੀ ਦੋ ਕੁ, ਤਾਂ ਕਰਕੇ ਤੇ ਮੈਂ ਉਸੇ ਵੇਲੇ ਆਪਣੀਆਂ ਰੀਲਾਂ ਬੰਦ ਕਰਤੀਆਂ ਬਣਾਉਣੀਆਂ, ਕਿਉਂਕਿ ਅਜੇ ਰਹਿੰਦੀਆਂ ਸੀਗੀਆਂ ਇੱਕ ਦੋ, ਮੈਂ ਕਿਹਾ ਬਣਾ ਲਾਂ, ਮੇਰੇ ਡੈਡੀ ਜੀ ਆ ਗਏ ਤਾਂ ਕਰਕੇ। ਤੇ ਮੁੰਡਾ ਵੇਖੋ ਮੇਰਾ ਆ ਗਿਆ, ਹਾਏ ਵੇ ਕੰਜਰਾ ਮੈਨੂੰ ਸੁੱਟ ਦੇਣਾ ਸੀਗਾ।
ਤੂੰ ਕਾਹਤੋਂ ਚਲਾਈ ਜਾਂਦੀ ਆ?
ਫਿਰ ਕੀ ਹੋ ਗਿਆ? ਤੇ ਮਸਾਂ ਧੁੱਪ ਨਿਕਲੀ ਆ ਬਾਹਰ ਦਾ, ਧੁੱਪ ਵੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਆ ਬਾਰੀ ਵਿੱਚ ਦੀ। ਆ ਦੇਖੋ ਹੁਣ ਬਿਸਤਰੇ ਆਪਾਂ ਕਿਹਾ ਮੈਂ ਚੱਕ ਦਈਏ ਬਿਸਤਰੇ, ਦੇਖੋ ਬਾਹਰ ਕਿੰਨੀ ਸੋਹਣੀ ਧੁੱਪ ਨਿਕਲੀ ਹੋਈ ਹੈ ਬਾਹਰ, ਹਨਾ, ਨਜ਼ਾਰੇਦਾਰ। ਧੁੱਪੇ ਬੈਠਦੇ ਹਾਂ ਆਪਾਂ ਕੱਪੜੇ। ਹਾਂਜੀ ਦੋਸਤੋ, ਹੁਣੇ ਥੋੜ੍ਹਾ ਜਿਹਾ ਮਤਲਬ ਸੁਬਾਹ ਧੁੱਪ ਨਿਕਲੀ ਸੀ ਬੜੀ ਸੋਹਣੀ, ਤੇ ਮੈਂ ਕਿਹਾ ਚਲੋ ਧੁੱਪ ਨਿਕਲੀ ਅੱਜ ਕਰਾਂਗੇ ਪੋਚਾ ਪੋਚਾ ਲਾਵਾਂਗੇ ਹੌਲੀ ਹੌਲੀ, ਬਟ ਧੁੱਪ ਨਹੀਂ ਨਿਕਲੀ ਤੇ ਥੋੜ੍ਹਾ ਜਿਹਾ ਹੁਣੇ ਮੀਂਹ ਪਾ ਗਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਹੁਣੇ ਧੁੱਪ ਨਿਕਲੀ ਵੀ ਸੀ ਕਿੱਥੇ ਤੇ ਕਿੱਥੇ ਮੀਂਹ ਪਾ ਦਿੱਤਾ। ਝਾੜੂ ਮੈਂ ਅੱਜ ਲਾਇਆ ਨਹੀਂ, ਮੈਂ ਕਿਹਾ ਲਾਉਂਗੀ ਠਹਿਰ ਕੇ। ਆ ਦੇਖੋ ਵਿਹੜਾ ਗਿੱਲਾ ਨਾ, ਇੱਧਰ ਦੇਖੋ ਆ ਸੁੱਕਾ ਪਿਆ ਵਾ, ਤੇ ਉਹ ਦੇਖੋ ਪਾਣੀ ਵੀ ਖੜਾ ਥੋੜ੍ਹਾ ਥੋੜ੍ਹਾ ਉੱਥੇ, ਤੇ ਵਿਹੜਾ ਕਰ ਗਿਆ ਗਿੱਲਾ, ਮੀਂਹ ਪਾ ਗਿਆ ਰੱਬ। ਤੇ ਅੱਜ ਪੱਤੇ ਥੋੜ੍ਹੇ ਆ ਕਿਉਂਕਿ ਰਾਤ ਹਵਾ ਨਹੀਂ ਚੱਲੀ ਹੈਗੀ ਤਾਂ। ਤੇ ਅੱਜ ਮੇਰਾ ਥੋੜ੍ਹਾ ਜਿਹਾ ਚਿੱਤ ਵੀ ਠੀਕ ਨਹੀਂ ਸੀਗਾ, ਮੇਰਾ ਮੂਡ ਜਿਹਾ ਨਾ ਥੋੜ੍ਹਾ ਕਿਤੇ ਕਿਤੇ ਪਤਾ ਨਹੀਂ ਕਿਉਂ ਮੈਨੂੰ ਇੱਦਾਂ ਹੁੰਦਾ, ਇੰਨਾ ਜ਼ਿਆਦਾ ਮਨ ਮੇਰਾ ਮਤਲਬ ਪਤਾ ਨਹੀਂ ਕਿਉਂ ਉਦਾਸ ਜਿਹਾ ਹੋ ਜਾਂਦਾ। ਤੇ ਬਿਸਤਰੇ ਤਾਂ ਉੱਦਾਂ ਹੀ ਪਏ ਆ। ਮੈਂ ਹੁਣੇ ਰੋਟੀ ਰੂਟੀ ਖਾ ਕੇ ਰਜਾਈ ਦੇ ਵਿੱਚ ਬੈਠੀ ਸੀ, ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਆ, ਤੇ ਮੈਂ ਕਿਹਾ ਚਲੋ ਮੈਂ ਉੱਠ ਕੇ ਕੰਮ ਕਰਦੀ ਹਾਂ, ਬਟ ਉਦੋਂ ਥੋੜ੍ਹਾ ਥੋੜ੍ਹਾ ਮੀਂਹ ਆਉਣ ਲੱਗ ਗਿਆ। ਹੁਣ ਥੋੜ੍ਹਾ ਜਿਹਾ ਮੀਂਹ ਹਟਿਆ, ਭਾਂਡੇ ਮਾਂਜ ਤੇ ਬਾਕੀ ਸਾਰਾ ਕਰਤਾ, ਬਸ ਬਾਹਰ ਝਾੜੂ ਹੀ ਰਹਿੰਦਾ ਸੀਗਾ। ਤੇ ਪਤਾ ਨਹੀਂ ਕਿਤੇ ਕਿਤੇ ਮੇਰਾ ਮੂਡ ਬਹੁਤ ਜ਼ਿਆਦਾ ਆਫ ਹੋ ਜਾਂਦਾ, ਪਤਾ ਨਹੀਂ ਪਤਾ ਨਹੀਂ ਇੱਦਾਂ ਹੀ ਹੋ ਜਾਂਦਾ ਇੱਕਦਮ ਵੀ ਬਸ ਰੋਣ ਰੋਣ ਲੱਗਦੇ ਬਸ, ਪਤਾ ਨਹੀਂ ਕਿਉਂ, ਕੀ ਰੀਜ਼ਨ ਹੈ, ਕੁਛ ਨਹੀਂ ਪਤਾ ਲੱਗਦਾ।
ਹੈਲੋ, ਅੱਜ ਅਸੀਂ ਪਤੰਗ ਉਡਾਈ ਆ ਤੇ ਦੇਖੋ ਕਿੱਥੋਂ ਤੱਕ ਲੱਗ ਚੁੱਕੀ ਆ। ਉਹ ਦੇਖੋ ਗਾਇਸ, ਗਾਇਸ ਆ ਲੱਗ ਚੁੱਕੀ ਹੈ ਸਾਡੀ ਪਤੰਗ।
ਮੈਂ ਸਾਰਾ ਜ਼ੂਮ ਘਟਾ ਦੇ, ਵੇ- ਵੇਖਦੇ ਆ ਦੇਖਦੀ ਕਿ ਨਹੀਂ। ਉੱਤੇ ਉੱਤੇ ਉੱਤੇ।
ਗਾਇਸ ਸੀ ਹੁਣ ਇੰਨੀ ਉੱਚੀ ਅਸੀਂ ਲਾਈ ਹੋਈ ਆ। ਤੇ ਗਾਇਸ ਹੁਣ ਸਾਡੇ ਹੁਣ ਮਕ ਉਹ ਬਤਾ- ਬਸੰਤ ਪੰਚਮੀ ਵੀ ਆਉਣ ਵਾਲੀ ਆ।
ਹੋਰ ਦੇ ਦੇ ਢਿੱਲ।
ਸਾਡਾ ਚਲਖੜਾ ਵੀ ਦੇਖ ਲਓ, ਹੋਰ ਅਸੀਂ ਪੂਰੀ ਲਾਣੀ ਹੈ ਗਾਇਸ। Thank you guys.
ਆਹ ਦੇਖ ਲਓ, ਬਸ ਜਦੋਂ ਛੁੱਟੀ ਹੁੰਦੀ ਆ ਇਹਨਾਂ ਨੂੰ ਪਤੰਗ ਪਤੰਗ। ਜੀ ਦੋਸਤੋ, ਦੇਖ ਸਕਦੇ ਆ ਤੁਸੀਂ, ਫੇਰ ਤਿੰਨ ਦਿਨ ਹੋ ਗਏ ਇਦਾਂ ਹੀ ਮੀਂਹ ਮੂੰਹ ਪੈਂਦਾ ਹੀ ਰਹਿੰਦਾ ਵਾ। ਤੇ ਤਿੰਨ ਦਿਨ ਹੋ ਗਏ ਮੀਂਹ ਦਾ ਮੌਸਮ ਇਦਾਂ ਹੀ ਬਣਿਆ ਹੁੰਦਾ ਸਵੇਰ ਸਵੇਰ। ਤੇ ਦੇਖੋ ਹਵਾ ਚੱਲ ਕੇ ਗੰਦ ਵੀ ਪਿਆ ਹੋਇਆ ਵਾ ਤੇ ਵਿਹੜਾ ਫੇਰ ਗਿੱਲਾ ਕਰ ਦਿੱਤਾ ਰੱਬ ਨੇ। ਮੇਰੇ ਹਸਬੰਡ ਹੁਣ ਚੱਲਿਆ ਕੰਮ ਤੇ। ਤੇ ਆਹ ਦੇਖ ਸਕਦੇ ਆ, ਉਹ ਵੈਸੇ ਸੋਹਣਾ ਮੌਸਮ ਆ, ਬਟ ਮੀਂਹ ਪਾ ਕੇ ਨਿਖਰਦਾ ਨਹੀਂ ਨਾ ਰੱਬ ਖੁੱਲ ਕੇ ਜੇ ਪੈ ਜੇ ਤਾਂ ਮੀਂਹ ਮਤਲਬ ਨਿਖਰ ਜਾਵੇ। ਉਹ ਦੇਖੋ ਕੱਲ੍ਹ ਦਾ ਕੂੜਾ ਉੱਦਾਂ ਹੀ ਪਿਆ, ਚੱਕਿਆ ਨਹੀਂ। ਤੇ ਫੇਰ ਦੇਖ ਲਓ ਕਿੰਨੇ ਪੱਤੇ ਪੱਤੇ ਹੋਏ ਪਏ, ਕਿੰਨਾ ਖਲਾਰਾ। ਤੇ ਇਹੀ ਮੌਸਮ ਹੀ ਆ, ਬੁਰਾ ਹਾਲ ਹੋਇਆ ਪਿਆ। ਸਾਡਾ ਸੰਤਰਿਆਂ ਦਾ ਬੂਟਾ ਦੇਖ ਲਓ ਜੀ, ਜਿਹੜਾ ਕਿ ਉਹ ਪਰਾਲੀ ਨਾਲ ਢਕਿਆ ਹੋਇਆ, ਉਹ ਅੰਬ ਲੱਗਿਆ ਹੋਇਆ ਜਿਹੜਾ ਕਿ ਪਰਾਲੀ ਨਾਲ ਢਕਿਆ, ਦੇਖ ਸਕਦੇ ਆ। ਤੇ ਬਾਹਰਲਾ ਮੌਸਮ ਤੁਹਾਨੂੰ ਦਿਖਾਉਂਦੇ ਆ। ਤੇ ਉਹ ਪਾਲਕ ਮੇਥੀ ਸਾਡਾ ਪਤਾ ਨਹੀਂ ਯਾਰ ਕੀ ਕੀ ਹੋ ਗਿਆ। ਪਾਲਕ ਤਾਂ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਕਿੰਨੀ ਹੋਈ ਪਈ ਆ ਕਿੱਡੀ ਕਿੱਡੀ, ਤੇ ਜਿਹੜੀ ਚੀਜ਼ ਦੀ ਜ਼ਰੂਰਤ ਆ ਧਨੀਏ ਦੀ ਬਿਲਕੁਲ ਵੀ ਨਹੀਂ ਹੋਇਆਗਾ ਧਨੀਆ ਸਾਡਾ। ਤੇ ਬਾਹਰਲਾ ਮੌਸਮ ਕੁਛ ਇਦਾਂ ਦਾ, ਦੇਖੋ ਕਿੰਨਾ ਸੋਹਣਾ ਲੱਗਦਾ ਹਰੇ ਬਾਈ ਹਨਾ। ਤੇ ਪਾਣੀ ਤੁਸੀਂ ਦੇਖ ਹੀ ਸਕਦੇ ਆ। ਤੇ ਸਾਡੀ ਸੜਕ ਦਾ ਪਤਾ ਨਹੀਂ ਕਦੋਂ ਇਹ ਟੋਏ ਦਾ ਹੱਲ ਹੋਊਗਾ, ਕਦੋਂ ਕੋਈ ਵੀ ਬੰਦਾ ਸਾਡੀ ਸੱਚੀ ਗੱਲ ਆ ਦੇਖ ਕੇ ਤੇ ਕੋਈ ਸਾਡਾ ਸਰਪੰਚ ਪਿੰਡ ਦਾ ਹੀਲਾ ਕਰੂਗਾ, ਜਦੋਂ ਕਿ ਇਹ ਨਾਲੀ ਬਣੂਗੀ ਉਦੋਂ ਹੀ ਹੋਊਗਾ ਗਾਇਸ। ਤੇ ਦੂਰ ਦੂਰ ਤੱਕ ਦੇਖ ਸਕਦੇ ਕਿੰਨਾ ਸੋਹਣਾ ਵਿਊ ਲੱਗਦਾ ਪਿਆ ਹਨਾ, ਕਿੰਨਾ ਵਧੀਆ ਲੱਗਦਾ ਪਿਆ। ਵਿੱਚ ਮਿੰਨੀ ਮਿੰਨੀ ਆਵਾਜ਼ ਆਉਂਦੀ ਹੋਊਗੀ ਪਾਠ ਕਰਦੇ ਦੀ, ਕਿਉਂਕਿ ਉਹ ਨਾਲ ਦੇ ਪਿੰਡ ਪਾਠ ਚੱਲਦਾ ਪਿਆ, ਪਾਠ ਕਰਦਾ ਪਿਆ ਬਾਬਾ ਜੀ, ਤੇ ਉਹਦੀ ਆਵਾਜ਼ ਆਉਂਦੀ ਪਈ ਆ। ਕਿੰਨਾ ਸੋਹਣਾ ਲੱਗਦਾ ਪਿਆ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਮੈਂ ਕਿਹਾ ਚਲੋ ਮੈਂ ਵਲੌਗ the and ਕਰਦਾ, ਕਿਉਂਕਿ ਇਹ ਹੈਗਾ ਵਾ ਨੈਕਸਟ ਡੇ ਦਾ ਗਾਇਸ। ਤੇ ਦੇਖ ਸਕਦੇ ਹਾਂ ਸਾਡੀ ਆਹ ਟਾਹਲੀ ਹੈ ਜਿਹਦਾ ਸਾਰੇ ਵਿਹੜੇ 'ਚ ਗੰਦ ਆਉਂਦਾ ਗਾਇਸ। ਮੈਨੂੰ ਜੀ ਕਰਦਾ ਮੈਂ ਵੱਢ ਥੱਲੇ ਇਹਨੂੰ ਰੱਖ ਕੇ। ਦੇਖੋ ਇਹਦਾ ਹੀ ਗੰਦ ਆਇਆ ਵਾ ਸਾਰੇ ਵਿਹੜੇ ਦੇ ਵਿੱਚ ਟਾਹਲੀ ਦੇ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੰਦਰਲਾ ਮੌਸਮ। ਹੁਣ ਫੇਰ ਬਰੀਕ ਬਰੀਕ ਭੂਰ ਜੀ ਆਉਣ ਲੱਗ ਗਈ ਆ। ਹਸਬੈਂਡ ਮੇਰੇ ਹੁਣ ਗਏ ਆ ਕੰਮ ਤੇ, ਕਿਤੇ ਹੋਰ ਨਾ ਗਿੱਲੇ ਹੋ ਜਾਣ ਰਾਹ ਦੇ ਵਿੱਚ। ਆਹ ਦੇਖੋ ਜੀ ਬੈਠੇ ਆ ਸਾਰੇ ਜਾਣੇ। ਤੇ ਅੰਦਰ ਤਾਂ ਹੁਣ ਬਿਸਤਰੇ ਵਗੈਰਾ ਚੱਕ ਤੇ ਥੋੜ੍ਹੇ ਥੋੜ੍ਹੇ ਇਹਨਾਂ ਨੇ ਇੱਕ ਰਜਾਈ ਤੇ ਦੋ ਤਾਂ ਪਈਆਂ ਨੇ ਬੈੱਡਾਂ ਤੇ, ਕਿਉਂਕਿ ਆਹ ਦਿਖਾਈ ਜਾਂਦੇ ਚੌਲ ਅਸੀਂ ਬਣਾਏ ਸੀ ਤੜਕੇ ਵਾਲੇ ਚੌਲ, ਵਿੱਚ ਮਟਰ ਆਲੂ ਗੋਭੀ ਵਗੈਰਾ ਪਾ ਕੇ। ਹਾਂਜੀ ਦੋਸਤੋ, ਮੈਂ ਕਰਦੀ ਹਾਂ ਵਲੌਗ the and. Video ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਮੈਂਟ, ਚੈਨਲ ਨੂੰ ਸਬਸਕ੍ਰਾਈਬ, ਠੀਕ ਹੈ ਜੀ। ਤੇ ਲਾਈਕ ਕਰ ਦਿਆ ਕਰੋ, ਬਹੁਤ ਬਹੁਤ ਤੁਹਾਡਾ ਥੈਂਕਸਫੁਲ ਹੋਵਾਂਗੇ ਅਸੀਂ। ਲਾਈਕ ਕਰ ਦਿਆ ਕਰੋਗੇ ਤੇ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੁੰਦਾ। ਤੇ ਚਲੋ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਧੰਨਵਾਦ ਜੀ, ਮਿਲਦੇ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ। ਤਦ ਤੱਕ ਬਾਏ ਬਾਏ।